ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਨੌਵੇਂ ਭਾਗ ਵਿੱਚ ਸੁਣੋ ਸ਼ਹੀਦ ਮਾਤਾ ਇਕਬਾਲ ਕੌਰ ਕਿੱਲੀ ਬੋਦਲਾਂ, ਸ਼ਹੀਦ ਮਾਤਾ ਜਸਵਿੰਦਰ ਕੌਰ ਕਿੱਲੀ ਬੋਦਲਾਂ, ਸ਼ਹੀਦ ਮਾਤਾ ਲਖਵਿੰਦਰ ਕੌਰ ਕਿੱਲੀ ਬੋਦਲਾਂ ਅਤੇ ਸ਼ਹੀਦ ਬੀਬੀ ਮਨਜੀਤ ਕੌਰ ਕਿੱਲੀ ਬੋਦਲਾਂ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਮਾਤਾ ਇਕਬਾਲ ਕੌਰ ਕਿੱਲੀ ਬੋਦਲਾਂ, ਇੱਕੀ ਅੱਸੂ ਸੰਮਤ ਪੰਜ ਸੌ ਤੇਈ, ਸੱਤ ਅਕਤੂਬਰ ਉੱਨੀ ਸੌ ਇਕਾਨਵੇਂ, ਬਾਅਦ ਦੁਪਹਿਰ ਪਿੰਡ ਕਿੱਲੀ ਬੋਦਲਾਂ ਦੇ ਖੇਤਾਂ 'ਚ ਘਰ। ਦਾਸਤਾਨੇ ਮੰਜ਼ਰ, ਘਰ ਕਤਲਗਾਹ ਕਬਰਸਤਾਨ 'ਚ ਤਬਦੀਲ। ਸਦੀਆਂ ਤੋਂ ਵਸਦਾ ਤੇ ਸੰਤਾਲੀ 'ਚ ਉਜੜਿਆ ਸਿੱਖ ਪਰਿਵਾਰ ਮੁੜ ਚਾਲੀ ਸਾਲਾਂ 'ਚ ਵਸਿਆ, ਪਰ ਪੰਜਾਬ ਪੁਲਿਸ ਨੇ ਪਲਾਂ 'ਚ ਹੀ ਘਰ ਨੂੰ ਕਤਲਗਾਹ ਬਣਾ ਕੇ ਰੱਖ ਦਿੱਤਾ। ਸਮੂਹਕ ਕਤਲੇਆਮ 'ਚ ਪਰਿਵਾਰ ਦੇ ਨੌ ਮੈਂਬਰਾਂ ਤੇ ਤਸ਼ੱਦਦ ਢਾਹ ਕੇ ਗੋਲੀਆਂ ਮਾਰੀਆਂ, ਜਿਨ੍ਹਾਂ 'ਚ ਸੱਤ ਸ਼ਹੀਦ ਹੋ ਗਏ ਤੇ ਦੋ ਉਹ ਮਾਸੂਮ ਬੱਚੇ ਜਿਨ੍ਹਾਂ ਨੂੰ ਮਰਿਆ ਸਮਝ ਕੇ ਲਾਸ਼ਾਂ ਵਿੱਚ ਸੁੱਟ ਕੇ ਲੈ ਗਏ ਸਨ, ਬਚ ਗਏ। ਪਾਕਿਸਤਾਨ ਜ਼ਿਲ੍ਹਾ ਲਾਹੌਰ ਪਿੰਡ ਔਲਖ ਉੱਥੋਂ ਉੱਜੜ ਕੇ ਆਏ ਸੀ। ਫਿਰ ਇੱਥੇ ਆ ਕੇ ਖੇਤੀਬਾੜੀ ਦਾ ਕੰਮ ਕਰਨ ਲੱਗੇ। ਅੰਗਰੇਜ਼ਾਂ ਦੇ ਜਾਣ ਵੇਲੇ ਮੈਂ ਪੰਜ ਛੇ ਸਾਲਾਂ ਦਾ ਸੀ। ਮੁਲਾਕਾਤ ਵੇਲੇ ਉਸ ਦੇ ਆਖਰੀ ਪੜਾਅ ਤੇ ਸ਼ਹੀਦ ਮਾਤਾ ਇਕਬਾਲ ਕੌਰ ਦੇ ਛੋਟੇ ਪੁੱਤਰ ਸਰਦਾਰ ਦਲਬੀਰ Singh ਨੇ ਦੱਸਿਆ, ਪਰ ਹੁਣ ਉਹ ਨਹੀਂ ਰਹੇ। ਉਹ ਛੇ ਜੂਨ ਉੱਨੀ ਸੌ ਬਾਈ ਨੂੰ ਚੜ੍ਹਾਈ ਕਰ ਗਏ। ਮਾਤਾ ਇਕਬਾਲ ਕੌਰ ਦੀ ਸ਼ਹੀਦੀ ਵੇਲੇ ਉਮਰ ਨੱਬੇ ਸਾਲ ਸੀ। ਉਹਨਾਂ ਦੇ ਪੇਕੇ ਪਿੰਡ ਜੈਤੋ ਕੋਲ ਅਜਿੱਤ ਗਿੱਲ ਸਨ। ਪਿਤਾ ਦਾ ਨਾਮ ਭਾਗ Singh ਸੀ। ਇਕਬਾਲ ਕੌਰ ਦੇ ਦੋ ਭਰਾ ਚੇਤ Singh ਤੇ ਸ਼ੇਰ Singh ਸਨ। ਉਹਨਾਂ ਦਾ ਵਿਆਹ ਪਾਕਿਸਤਾਨ ਦੇ ਜ਼ਿਲ੍ਹਾ ਲਾਹੌਰ 'ਚ ਪਿੰਡ ਔਲਖ ਤਾੜ 'ਚ ਕਿਸਾਨ ਮਲੂਕ Singh ਨਾਲ ਹੋਇਆ। ਦੋ ਪੁੱਤਰਾਂ ਅਜੀਤ Singh ਤੇ ਦਲਵੀਰ Singh ਨੇ ਜਨਮ ਲਿਆ। ਉਹਨਾਂ ਦੇ ਪੇਕੇ ਬਹੁਤ ਅਮੀਰ ਘਰਾਣੇ ਸਨ, ਸ਼ਾਹੂਕਾਰ ਵੱਜਦੇ ਨੇ। ਖੁੱਲ੍ਹੀ ਜ਼ਮੀਨ ਹੋਣ ਕਰਕੇ ਕਈ ਕਈ ਹਲ ਚੱਲਦੇ। ਉਹਨਾਂ ਦੇ ਘਰ ਬਲਦਾਂ ਦੀਆਂ ਕਈ ਜੋੜੀਆਂ ਤੇ ਊਠਾਂ ਦੇ ਚਰਚੇ ਆਸੇ-ਪਾਸੇ ਦੇ ਪਿੰਡਾਂ ਵਿੱਚ ਹੁੰਦੇ। ਇਸ ਕਤਲਕਾਂਡ 'ਚ ਸ਼ਹੀਦ ਮਾਤਾ ਇਕਬਾਲ ਕੌਰ ਦੀਆਂ ਦੋ ਨੂੰਹਾਂ, ਇੱਕ ਪੁੱਤ, ਇੱਕ ਪੋਤ ਨੂੰ ਤੇ ਦੋ ਪੋਤਿਆਂ ਨੂੰ ਗੋਲੀਆਂ ਨਾਲ ਮਾਰਿਆ। ਸਾਰੀ ਕਹਾਣੀ ਕਿੱਲੀ ਬੋਦਲਾਂ ਕਤਲਕਾਂਡ ਪਰਿਵਾਰ ਦਾ ਸਮੂਹ ਕਤਲੇਆਮ ਵਿੱਚ ਲਿਖੀ ਹੋਈ ਹੈ। ਸ਼ਹੀਦ ਮਾਤਾ ਜਸਵਿੰਦਰ ਕੌਰ ਕਿੱਲੀ ਬੋਦਲਾਂ।
ਇੱਕੀ ਅਸੂ ਸੰਮਤ ਪੰਜ ਸੌ ਤੇਈ, ਸੱਤ ਅਕਤੂਬਰ ਉੱਨੀ ਸੌ ਇਕਾਨਵੇਂ, ਪਿੰਡ ਕਿੱਲੀ ਬੋਦਲਾਂ ਦੇ ਖੇਤਾਂ 'ਚ ਘਰ। ਸ਼ਹੀਦ ਮਾਤਾ ਇਕਬਾਲ ਕੌਰ ਦੀ ਨੂੰਹ ਮਾਤਾ ਜਸਵਿੰਦਰ ਕੌਰ ਦਾ ਜਨਮ ਪਿੰਡ ਘਰਿਆਲਾ ਪੱਟੀ ਕੋਲ ਮਾਤਾ ਲਾਭ ਕੌਰ ਤੇ ਪਿਤਾ ਚੇਤ Singh ਦੇ ਘਰ ਹੋਇਆ। ਉਹ ਤਿੰਨ ਭੈਣਾਂ ਨੇਜੋ ਕੌਰ, ਜੀਤੋ ਕੌਰ ਤੇ ਇੱਕ ਭਰਾ ਬਾਜ Singh ਸਨ। ਉਹਨਾਂ ਦਾ ਵਿਆਹ ਪਿੰਡ ਕਿੱਲੀ ਬੋਦਲਾਂ ਦੇ ਜ਼ਿਲ੍ਹਾ ਫਿਰੋਜ਼ਪੁਰ 'ਚ ਕਿਸਾਨ ਦਲਵੀਰ Singh ਨਾਲ ਹੋਇਆ। ਦੋ ਪੁੱਤਰ ਸੁਖਵਿੰਦਰ Singh, ਰਾਜਵਿੰਦਰ Singh ਤੇ ਪੁੱਤਰੀ ਜਸਵੀਰ ਕੌਰ ਨੇ ਜਨਮ ਲਿਆ। ਉਹ ਸਵੇਰ ਤੋਂ ਆਥਣ ਤੱਕ ਪਰਿਵਾਰ ਨਾਲ ਖੇਤੀਬਾੜੀ ਦੇ ਕੰਮ 'ਚ ਹੱਥ ਵੰਡਾਉਂਦੇ। ਕਿੰਨੀਆਂ ਬੀਬੀਆਂ ਨੂੰ ਸ਼ਹੀਦ ਕੀਤਾ ਗਿਆ ਪੁੱਛਣ ਤੇ ਉਹਨਾਂ ਦੇ ਪਤੀ ਸਰਦਾਰ ਦਲਬੀਰ Singh ਸੱਜੇ ਹੱਥ ਦੀਆਂ ਉਂਗਲਾਂ ਨਾਲ ਗਿਣਤੀ ਕਰਦੇ ਨੇ, ਇੱਕ, ਦੋ, ਤਿੰਨ, ਚਾਰ ਜੀ। ਚਾਰ ਜੀ ਔਰਤਾਂ ਸਨ। ਜਿਸ ਪਰਿਵਾਰ ਦੇ ਨੱਬੇ ਸਾਲ ਦੀ ਬਿਰਧ ਮਾਤਾ ਤੋਂ ਲੈ ਕੇ ਡੇਢ ਸਾਲ ਦੇ ਮਾਸੂਮ ਬੱਚਿਆਂ ਤੱਕ ਨੂੰ ਗੋਲੀਆਂ ਮਾਰੀਆਂ ਹੋਣ, ਉਹਨਾਂ ਦੀ ਮਾਨਸਿਕਤਾ ਨੂੰ ਬਿਆਨ ਕਰਨ ਲਈ ਸ਼ਾਇਦ ਹੀ ਕੋਈ ਸ਼ਬਦ ਹੋਣ। ਸਾਰੀ ਕਹਾਣੀ ਕਿੱਲੀ ਬੋਦਲਾਂ ਕਤਲਕਾਂਡ ਪਰਿਵਾਰ ਦਾ ਸਮੂਹਕ ਕਤਲੇਆਮ ਵਿੱਚ ਲਿਖੀ ਹੋਈ ਹੈ। ਸ਼ਹੀਦ ਮਾਤਾ ਲਖਵਿੰਦਰ ਕੌਰ, ਕਿੱਲੀ ਬੋਦਲਾਂ। ਸ਼ਹੀਦ ਮਾਤਾ ਇਕਬਾਲ ਕੌਰ ਦੀ ਵੱਡੀ ਨੂੰਹ ਲਖਵਿੰਦਰ ਕੌਰ ਦਾ ਜਨਮ ਜ਼ਿਲ੍ਹਾ ਰੂਪਨਗਰ ਦੇ ਪਿੰਡ ਖਾਈ 'ਚ ਹੋਇਆ। ਪਿਤਾ ਦਾ ਨਾਂ ਮੰਗਲ Singh ਸੀ। ਉਹਨਾਂ ਦਾ ਵਿਆਹ ਕਿੱਲੀ ਬੋਦਲਾਂ 'ਚ ਅਜੀਤ Singh ਨਾਲ ਹੋਇਆ, ਜਿਨ੍ਹਾਂ ਨੇ ਬੈਚਲਰ ਆਫ ਸਾਇੰਸ the degree ਕੀਤੀ ਹੋਈ ਸੀ। ਵਿਆਹ ਤੋਂ ਬਾਅਦ ਅਜੀਤ Singh ਨੂੰ ਖੇਤੀਬਾੜੀ ਮਹਿਕਮੇ ਵਿੱਚ ਨੌਕਰੀ ਮਿਲ ਗਈ। ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਣ ਵੇਲੇ ਉਹ ਖੇਤੀਬਾੜੀ ਇੰਸਪੈਕਟਰ ਸਨ ਤੇ ਉਮਰ ਪੰਜਾਹ ਸਾਲ ਸੀ। ਇਸ ਕਤਲਕਾਂਡ ਵਿੱਚ ਉਹਨਾਂ ਦੀ ਛੱਬੀ ਸਾਲ ਦੀ ਨੂੰਹ ਮਨਜੀਤ ਕੌਰ ਨੂੰ ਵੀ ਕੋਹ-ਕੋਹ ਕੇ ਮਾਰਿਆ। ਉਹਨਾਂ ਦੇ ਮਾਸੂਮ ਪੋਤੀ ਪੋਤਾ ਤੇ ਤਸ਼ੱਦਦ ਕਰਕੇ ਪੋਤੇ ਨੂੰ ਗੋਲੀ ਮਾਰ ਦਿੱਤੀ, ਪਰ ਉਹ ਬਚ ਗਿਆ ਸੀ। ਸ਼ਹੀਦ ਅਜੀਤ Singh ਬਾਰੇ ਉਹਨਾਂ ਦੀ ਭਤੀਜੀ ਜਸਵੀਰ ਕੌਰ ਦੱਸਦੇ ਨੇ, ਤਾਇਆ ਜੀ ਅਜੀਤ Singh ਖੇਤੀਬਾੜੀ ਇੰਸਪੈਕਟਰ ਸੀ। ਉਸ ਵੇਲੇ ਉਹ ਮੱਲਾਂ ਵਾਲਾ ਖਾਸ 'ਚ ਨੌਕਰੀ ਕਰਦੇ ਸਨ। ਉਹ ਰੱਬ ਦੀ ਰਜ਼ਾ 'ਚ ਰਹਿੰਦੇ ਸਨ। ਪਰਿਵਾਰ ਦੇ ਬੱਚਿਆਂ ਨੂੰ ਪੜ੍ਹਾਉਣ ਲਈ ਦਿਨ ਰਾਤ ਇੱਕ ਕਰਦੇ। ਖਾੜਕੂਆਂ ਦਾ ਬਹੁਤ ਸਤਿਕਾਰ ਕਰਦੇ ਸਨ। ਉਹਨਾਂ ਦੇ ਘਰ ਇੱਕ ਪੁੱਤਰੀ ਨਰਿੰਦਰਪਾਲ ਕੌਰ ਤੇ ਪੁੱਤਰ ਅਰਵਿੰਦਰ Singh ਨੇ ਜਨਮ ਲਿਆ। ਅਰਵਿੰਦਰ Singh ਦੇ ਮੱਥੇ 'ਚ ਗੋਲੀ ਲੱਗੀ ਸੀ ਤੇ ਬਾਂਹ ਸਾੜ ਦਿੱਤੀ ਸੀ। ਪੁਲਿਸ ਵਾਲੇ ਉਸ ਨੂੰ ਤੇ ਉਸ ਦੀ ਭੈਣ ਨੂੰ ਮਰਿਆ ਸਮਝ ਕੇ ਪਰਿਵਾਰਕ ਮੈਂਬਰਾਂ ਦੀਆਂ ਲਾਸ਼ਾਂ ਵਿੱਚ ਸੁੱਟ ਕੇ ਲੈ ਗਏ। ਪੁਲਿਸ ਅਫਸਰ ਨੇ ਕਿਹਾ ਕਿ ਇਹ ਕਿਉਂ ਸਹਿਕਦਾ ਹੈ, ਠੁੱਡੇ ਮਾਰ ਕੇ ਮਾਰ ਦਿਓ। ਉਹ ਬਚ ਗਿਆ ਸੀ, ਪਰ ਮੱਥੇ ਵਿੱਚ ਗੋਲੀ ਦਾ ਨਿਸ਼ਾਨ ਤੇ ਅੱਜ ਵੀ ਮੌਜੂਦ ਹੈ।
ਸ਼ਹੀਦ ਬੀਬੀ ਮਨਜੀਤ ਕੌਰ, ਕਿੱਲੀ ਬੋਦਲਾ। ਬੀਬੀ ਮਨਜੀਤ ਕੌਰ ਦਾ ਜਨਮ ਜ਼ਿਲ੍ਹਾ ਫਿਰੋਜ਼ਪੁਰ 'ਚ ਮੁੱਦਕੀ ਨੇੜੇ ਪਿੰਡ ਸਕੂਰ 'ਚ ਪਿੰਡ ਲਾਲ Singh ਦੇ ਘਰ ਹੋਇਆ। ਉਹਨਾਂ ਦਾ ਵਿਆਹ ਪਿੰਡ ਕਿੱਲੀ ਬੋਦਲਾਂ ਦੇ ਸ਼ਹੀਦ ਮਾਤਾ ਇਕਬਾਲ ਕੌਰ ਦੇ ਪੋਤਰੇ ਸੁਖਵਿੰਦਰ Singh ਨਾਲ ਹੋਇਆ। ਪੁਲਿਸ ਹੱਥੋਂ ਕਤਲ ਹੋਣ ਵੇਲੇ ਬੀਬੀ ਮਨਜੀਤ ਕੌਰ ਦੀ ਉਮਰ ਉੱਨੀ ਤੇ ਸੁਖਵਿੰਦਰ Singh ਦੀ ਇੱਕੀ ਸਾਲ ਸੀ। ਮੇਰਾ ਵੱਡਾ ਭਰਾ ਵੀ ਪੜ੍ਹਨ 'ਚ ਹੁਸ਼ਿਆਰ ਸੀ, ਪਰ ਮੇਰੇ ਬਾਪ ਦੇ ਸੱਟ ਲੱਗਣ ਕਾਰਨ ਸਕੂਲੋਂ ਹਟਣਾ ਪਿਆ। ਖੇਤੀ 'ਚ ਬੰਦਿਆਂ ਦੀ ਲੋੜ ਸੀ। ਮੇਰਾ ਛੋਟਾ ਭਰਾ ਦਸਵੀਂ 'ਚ ਪੜ੍ਹਦਾ ਸੀ। ਜਦੋਂ ਗੋਲੀ ਚੱਲੀ ਉਦੋਂ ਦੋ ਮੁਲਾਜ਼ਮ ਮਾਰੇ ਗਏ, ਦੂਜੇ ਕੰਧਾਂ ਨਾਲ ਲੱਗ ਗਏ। ਉਸ ਤੋਂ ਬਾਅਦ ਅਸੀਂ ਭੱਜੇ ਜਾਂਦੇ ਖਾੜਕੂ ਵੇਖੇ ਨੇ। ਇੱਕ ਖਾੜਕੂ ਉਹਨਾਂ ਦੇ ਹਥਿਆਰ ਲਾਹ ਕੇ ਲੈ ਗਿਆ, ਦੂਜੇ ਜਿਹੜੇ ਨੇ ਉਹ ਪਾਸੇ ਵਾਲੀ ਕੰਧ ਟੱਪ ਗਏ। ਫਿਰ ਜਦੋਂ ਹਨੇਰਾ ਹੋ ਗਿਆ ਤਾਂ ਅਸੀਂ ਕੁੰਦਨ Singh ਦੇ ਘਰ ਆ ਗਏ। ਸਾਡੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇਕੱਠੇ ਕਰਕੇ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਜਦੋਂ ਡੀਐਸਪੀ ਸ਼ਰਮਾ ਆਇਆ ਤਾਂ ਉਸ ਨੇ ਜ਼ੁਲਮ ਸ਼ੁਰੂ ਕਰ ਦਿੱਤਾ। ਗੰਦੀਆਂ ਗਾਲਾਂ ਕੱਢਦੇ ਰਹੇ। ਮੇਰੇ ਦੋਹਾਂ ਭਰਾਵਾਂ ਨੂੰ ਬੇਰਹਿਮੀ ਨਾਲ ਕੁੱਟਦਾ ਮੈਂ ਆਪ ਦੇਖਿਆ। ਇਸ ਤੋਂ ਬਾਅਦ ਸਾਡੀਆਂ ਚਾਰ ਜਨਾਨੀਆਂ ਲਿਆਏ ਨੇ। ਜਨਾਨੀਆਂ ਲਿਆ ਕੇ ਬਹੁਤ ਅੱਤਿਆਚਾਰ ਕੀਤਾ ਵੀਰ ਜੀ, ਬਹੁਤ ਕੀਤਾ। ਭੈਣ ਜਸਵੀਰ ਕੌਰ। ਕਿੱਲੀ ਬੋਦਲਾਂ ਪਰਿਵਾਰ ਦਾ ਸਮੂਹਕ ਕਤਲੇਆਮ। ਵੀਹਵੀਂ ਸਦੀ ਦੇ ਸਿੱਖ ਹਥਿਆਰਬੰਦ ਸੰਘਰਸ਼ ਦੇ ਵੇਲਿਆਂ 'ਚ ਜ਼ਾਲਮ ਹਿੰਦੂਤਵੀ ਸਟੇਟ ਵੱਲੋਂ ਸਿੱਖਾਂ ਤੇ ਕੀਤੇ ਜ਼ੁਲਮਾਂ ਨੇ ਮੀਰ ਮਨੂ ਵਰਗੇ ਜ਼ਾਲਮਾਂ ਦੇ ਕੀਤੇ ਅੱਤਿਆਚਾਰਾਂ ਨੂੰ ਵੀ ਮਾਤ ਪਾ ਦਿੱਤਾ ਸੀ। ਹਕੂਮਤ ਦੀਆਂ ਫੌਜਾਂ, ਸਥਾਨਕ ਪੁਲਿਸ ਵੱਲੋਂ ਸਿੱਖਾਂ, ਨੌਜਵਾਨਾਂ, ਬੀਬੀਆਂ, ਬੱਚਿਆਂ, ਬੱਚੀਆਂ ਤੇ ਢਾਹੇ ਜ਼ੁਲਮਾਂ ਨੇ ਮੁਗਲ ਜ਼ਾਲਮਾਂ ਦੀ ਦਰਿੰਦਗੀ ਨੂੰ ਵੀ ਪਿੱਛੇ ਛੱਡ ਦਿੱਤਾ। ਜ਼ਿਲ੍ਹਾ ਫਿਰੋਜ਼ਪੁਰ 'ਚ ਇੱਕ ਸਿੱਖ ਪਰਿਵਾਰ ਤੇ ਕਹਿਰ ਝੁੱਲਿਆ। ਪੁਲਿਸ ਵਾਲਿਆਂ ਨੇ ਇੱਕ, ਦੋ ਜਾਂ ਤਿੰਨ ਚਾਰ ਨੂੰ ਨਹੀਂ, ਪਰਿਵਾਰ ਦੀਆਂ ਚਾਰ ਇਸਤਰੀਆਂ ਸਮੇਤ ਸੱਤ ਮੈਂਬਰਾਂ ਨੂੰ ਬੇਰਹਿਮੀ ਨਾਲ ਤਸ਼ੱਦਦ ਢਾਹ ਕੇ ਸ਼ਹੀਦ ਕੀਤਾ। ਇੱਕੀ ਅਸੂ ਸੰਮਤ ਪੰਜ ਸੌ ਤੇਈ, ਸੱਤ ਅਕਤੂਬਰ ਉੱਨੀ ਸੌ ਇਕਾਨਵੇਂ ਦੀ ਸ਼ਾਮ, ਪਿੰਡ ਕਿੱਲੀ ਬੋਦਲਾਂ ਦੇ ਖੇਤਾਂ 'ਚ ਘਰ। ਪਰਿਵਾਰ ਦੀ ਇੱਕੋ ਇੱਕ ਬੱਚੀ ਬੇਟੀ ਭੈਣ ਜਸਵੀਰ ਕੌਰ ਖੂਨ ਦੇ ਹੰਝੂ ਵਹਾਉਂਦੀ ਆਖਦੀ ਹੈ, ਚਾਹੇ ਪੁਲਸੀਏ ਮੈਨੂੰ ਵੀ ਦੂਜੇ ਪਰਿਵਾਰਕ ਜੀਆਂ ਦੇ ਨਾਲ ਹੀ ਮਾਰ ਦਿੰਦੇ, ਪਰ ਜ਼ਾਲਮ ਉਹਨਾਂ ਨੂੰ ਤੜਫਾ ਤੜਫਾ ਨਾ ਮਾਰਦੇ। ਮੈਨੂੰ ਮੌਤਾਂ ਦੇ ਦੁੱਖ ਨਾਲੋਂ ਤਸੀਹਿਆਂ ਦਾ ਦੁੱਖ ਹੈ। ਮਰਨ ਤੋਂ ਪਹਿਲਾਂ ਸਰੀਰਾਂ ਦੇ ਕੀਤੇ ਕੱਦੂਕਸ਼, ਉਚੜੇ ਮਾਸ ਤੇ ਛਿੜਕਿਆ ਡੀਜ਼ਲ, ਫਿਰ ਤੱਤੀ ਕਰਕੇ ਪਾਈ ਲੁੱਕ, ਤੜਫ ਤੜਫ ਮਰਦਿਆਂ ਦੀਆਂ ਅਸਮਾਨ ਪਾੜ ਦੇਣ ਵਾਲੀਆਂ ਚੀਕਾਂ ਤੇ ਫਿਰ ਫੇਰ ਪੈਟਰੋਲ ਨਾਲ ਜਿਉਂਦਿਆਂ ਨੂੰ ਫੂਕ ਦੇਣ ਦਾ ਦੁੱਖ, ਇਹ ਦਰਦ ਸਿਵਿਆਂ 'ਚ ਰਾਖ ਹੋਣ ਤੱਕ ਤੜਫੜਾਉਂਦਾ ਰਹੇਗਾ।
ਜ਼ਾਲਮਾਂ ਦੀ ਕਾਲੀ ਬੋਲੀ ਰਾਤ ਦੇ ਦਹਾਕੇ ਬੀਤ ਚੁੱਕੇ ਹਨ, ਪਰ ਸਿੱਖ ਔਰਤਾਂ ਤੇ ਪਰਿਵਾਰਕ ਮੈਂਬਰਾਂ ਤੇ ਕੀਤੇ ਜ਼ੁਲਮਾਂ ਦੇ ਨਿਸ਼ਾਨ ਅਜੇ ਵੀ ਮੌਜੂਦ ਨੇ। ਜਿਹੜੀ ਲੁੱਕ ਤੱਤੀ ਕਰ ਕਰ ਇਹਨਾਂ ਨਿਰਦੋਸ਼ਾਂ ਤੇ ਪਾਈ ਗਈ, ਉਹ ਅਜੇ ਵੀ ਅਲਮਾਰੀਆਂ ਦੀਆਂ ਕਣਛਾਂ ਸੈਲਫਾਂ ਤੇ ਡੁੱਲ੍ਹੀ ਹੋਈ ਹੈ। ਡੁੱਲ੍ਹੀ ਕਾਲੀ ਲੁੱਕ ਇੰਡੀਅਨ ਸਟੇਟ ਦੇ ਲੋਕਤੰਤਰ ਤੇ ਧੱਬਾ ਹੈ। ਇਹ ਹਿੰਦੂਤਵੀ ਸਟੇਟ ਦੇ ਹਾਕਮਾਂ ਦੀ ਗੋਲੀ, ਪੁਲਿਸ ਫੋਰਸਾਂ ਦੇ ਜ਼ੁਲਮਾਂ ਦੀ ਮੂੰਹ ਬੋਲਦੀ ਕਾਲੀ ਦਾਸਤਾਨ ਹੈ। ਗੋਲੀਆਂ ਨਾਲ ਬਿੰਨੀਆਂ ਕੰਧਾਂ, ਲੋਹੇ ਦੇ ਗੇਟ ਨੂੰ ਗੋਲੀਆਂ ਦਾ ਬਣਾਇਆ ਨਿਸ਼ਾਨਾ, ਕਮਰਿਆਂ ਦੀਆਂ ਛੱਤਾਂ ਉੱਤੋਂ ਸੁੱਟੇ ਬੰਬ, ਆਸੇ-ਪਾਸੇ ਅੰਨ੍ਹੇਵਾਹ ਚਲਾਈਆਂ ਅਣਗਿਣਤ ਗੋਲੀਆਂ, ਸਭ ਦੀਆਂ ਡਰਾਉਣੀਆਂ ਨਿਸ਼ਾਨੀਆਂ ਮੁਗਲ ਰਾਜ ਦੇ ਘਿਨਾਉਣੇ ਜ਼ੁਲਮਾਂ ਦੀ ਯਾਦ ਦਿਵਾਉਂਦੀਆਂ ਹਨ। ਪੁਲਿਸ ਦੀ ਦਰਿੰਦਗੀ ਦੀ ਤੁਸੀਂ ਉਸ ਵੇਲੇ ਦੀ ਕਲਪਨਾ ਵੀ ਨਹੀਂ ਕਰ ਸਕਦੇ, ਜਦੋਂ ਉਹ ਬੀਬੀਆਂ ਜਿਨ੍ਹਾਂ ਨੇ ਆਪਣੇ ਸਹੁਰੇ ਤੇ ਹੋਰਾਂ ਸਾਹਮਣੇ ਆਪਣੇ ਸਿਰਾਂ ਤੋਂ ਕਦੇ ਚੁੰਨੀਆਂ ਵੀ ਨਹੀਂ ਸਨ ਲਾਹੀਆਂ, ਤੇ ਹੁਣ ਸਭ ਨੂੰ ਇੱਕ ਦੂਜੇ ਦੇ ਸਾਹਮਣੇ ਨਿਰਬਸਤਰ ਕਰਕੇ ਕੱਦੂਕਸ਼ ਨਾਲ ਮਾਸ ਛਿੱਲ ਛਿੱਲ ਤੱਤੀ ਲੁੱਕ ਨਾਲ ਮਚਾਇਆ ਜਾ ਰਿਹਾ ਸੀ। ਨੱਬੇ ਸਾਲ ਦੀ ਬਿਰਧ ਉਮਰ ਦੀ ਦਾਦੀ ਤੋਂ ਲੈ ਕੇ ਉਸ ਦੇ ਇੱਕੀ ਸਾਲ ਦੇ ਨੌਜਵਾਨ ਪੋਤੇ ਸਮੇਤ ਪਰਿਵਾਰ ਦੇ ਨੌ ਮੈਂਬਰਾਂ ਨੂੰ ਇੱਕ ਦੂਜੇ ਦੇ ਸਾਹਮਣੇ ਤੜਫਾਇਆ ਜਾ ਰਿਹਾ ਸੀ, ਤਾਂ ਉਹਨਾਂ ਦੀਆਂ ਅਸਮਾਨ ਪਾੜਦੀਆਂ ਚੀਕਾਂ ਨਾਲ ਸੁਣ ਕੇ ਮਨੁੱਖਤਾ ਕੰਧਾਂ ਨਾਲ ਟੱਕਰਾਂ ਮਾਰ ਰਹੀ ਸੀ। ਕਤਲ ਕੀਤੇ ਨਿਰਦੋਸ਼ਾਂ ਦਾ ਪੁਲਿਸ ਮੁਕਾਬਲਾ ਦਿਖਾਉਣ ਲਈ ਕੰਧਾਂ 'ਚ ਮਾਰੀਆਂ ਅੰਨ੍ਹੇਵਾਹ ਗੋਲੀਆਂ ਦੇ ਨਿਸ਼ਾਨ ਭਿਆਨਕ ਖੂਨੀ ਦਰਿੰਦਗੀ ਦੀ ਗਵਾਹੀ ਦਿੰਦੇ ਹਨ। ਅੱਖੀਂ ਵੇਖਿਆ ਹਾਲ ਜਸਵੀਰ ਕੌਰ ਦੱਸਦੇ ਨੇ। ਇਹਨਾਂ ਸਿੱਖੜਿਆਂ ਦੇ ਸਾਰੇ ਪਰਿਵਾਰ ਨੂੰ ਬੰਨ੍ਹ ਕੇ ਤੜਫਾ ਤੜਫਾ ਮਾਰਨਾ ਹੈ, ਸਾਰਿਆਂ ਨੂੰ ਇੱਕ ਦੂਜੇ ਮੂਹਰੇ ਨੰਗੇ ਕਰ ਦਿਓ, ਖਤਮ ਕਰ ਦਿਓ ਸਾਰੇ ਪਰਿਵਾਰ ਨੂੰ। ਦਾਰੂ ਦੇ ਨਸ਼ੇ 'ਚ ਧੁੱਤ ਡੀਐਸਪੀ ਦੇਵਰਾਜ ਸ਼ਰਮਾ ਪੁਲਿਸ ਨੂੰ ਹੁਕਮ ਦੇ ਰਿਹਾ ਸੀ। ਪਹਿਲਾਂ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਉਸ ਨੇ ਜਿਉਂਦਿਆਂ ਨੂੰ ਹੀ ਅੱਗ ਲਾਉਣ ਲਈ ਕਿਹਾ। ਫਿਰ ਇਹ ਸੋਚ ਕੇ ਕਿ ਇਹਨਾਂ ਤੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਬੰਨੇ ਪਾਰ ਕਰਨੇ ਨੇ, ਅੱਗ ਲਾਉਣ ਤੋਂ ਮਨ੍ਹਾ ਕਰ ਦਿੱਤਾ। ਇਸ ਕੁਲਹਿਣੇ ਦਿਨ ਝੂਠੇ ਪੁਲਿਸ ਮੁਕਾਬਲੇ ਤੋਂ ਪਹਿਲਾਂ ਇੱਕ ਸੱਚਾ ਪੁਲਿਸ ਮੁਕਾਬਲਾ ਹੋਇਆ। ਅਜੀਤ Singh ਦੇ ਖੇਤ 'ਚ ਪਾਏ ਘਰ 'ਚ ਖਾੜਕੂ ਜੋਗਿੰਦਰ Singh ਨਿੱਕੂ ਤੇ ਉਸ ਦੇ ਤਿੰਨ ਹੋਰ ਜੁਝਾਰੂ ਸਾਥੀ ਖਾਣਾ ਖਾ ਰਹੇ ਸਨ। ਪੁਲਿਸ ਵਾਲੇ ਆਪਣਾ ਦਬਦਬਾ ਦਿਖਾਉਣ ਲਈ ਪਿੰਡ ਦੇ ਸਰਪੰਚ ਹਰਪਿੰਦਰ Singh ਨੂੰ ਨਾਲ ਲੈ ਕੇ ਘਰ 'ਚ ਦਾਖਲ ਹੋਣ ਲੱਗੇ ਤਾਂ ਅੱਗਿਓਂ ਤਿਆਰ ਬਰ ਤਿਆਰ ਪਿੰਡ ਸੂੰਦਾਂ ਦਾ ਛੋਟੀ ਉਮਰ ਦਾ ਨਿੱਕੂ ਤੇ ਉਸ ਦੇ ਜੁਝਾਰੂ ਸਾਥੀਆਂ ਨੇ ਫਾਇਰ ਕਰਕੇ ਪੁਲਿਸ ਇੰਸਪੈਕਟਰ ਬਲਕਾਰ Singh ਤੇ ਏਐਸਆਈ ਜਰਨੈਲ Singh ਨੂੰ ਥਾਏਂ ਢੇਰ ਕਰ ਦਿੱਤਾ।
ਸਰਪੰਚ ਨੂੰ ਬਿਨਾਂ ਕੁਝ ਕਹੇ ਉਹ ਪੁਲਿਸ ਵਾਲਿਆਂ ਦੇ ਅਸਲੇ ਖੋਹ ਕੇ ਜੈਕਾਰੇ ਛੱਡਦੇ ਤੇ ਲਲਕਾਰਦੇ ਹੋਏ ਅੱਗੇ ਨੂੰ ਤੁਰ ਪਏ ਕਿ ਜਿਸ ਨੇ ਵੀ ਦੇਖਣਾ ਹੈ ਉਹ ਖੇਤਾਂ ਵੱਲ ਆ ਜਾਣ, ਅਸੀਂ ਕਿਸੇ ਵੀ ਬੇਕਸੂਰੇ ਦਾ ਕੋਈ ਨੁਕਸਾਨ ਨਹੀਂ ਕਰਵਾਉਣਾ। ਬਾਕੀ ਬਚੇ ਪੁਲਿਸ ਦੇ ਅਫਸਰ ਉਹਨਾਂ ਨਾਲ ਪੰਗਾ ਲੈਣ ਦੀ ਬਜਾਏ ਇੱਕ ਪਾਸੇ ਨੂੰ ਭੱਜ ਨਿਕਲੇ। ਅੱਗਿਓਂ ਇੱਕਦਮ ਉਹ ਮਸ਼ੀਨ ਗਨ ਦੀ ਲਪੇਟ 'ਚ ਆ ਗਏ। ਨਿੱਕੂ ਗੋਲੀ ਲੱਗਣ ਕਾਰਨ ਫੱਟੜ ਹੋ ਗਿਆ। ਉਸ ਨੇ ਸਾਇਨਾਈਡ ਕੈਪਸੂਲ ਖਾ ਕੇ ਸ਼ਹੀਦੀ ਪ੍ਰਾਪਤ ਕਰ ਲਈ। ਪਰ ਪੁਲਿਸ ਦੇ ਹਿਰਦੇ ਸ਼ਾਂਤ ਨਾ ਹੋਏ। S S P Firozpur Satish, D S P Zira Devraj Sharma ਸਾਰੇ ਪਰਿਵਾਰ ਨੂੰ ਖਤਮ ਕਰਕੇ ਸਿੱਖਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਸਨ। ਅਫਸਰਾਂ ਦੇ ਕਹਿਣ ਤੇ ਸ਼ਰਾਬ ਦੇ ਕਈ ਡੱਬੇ ਲਿਆ ਕੇ ਪੁਲਿਸ ਨੂੰ ਖੂਬ ਦਾਰੂ ਪਿਲਾਈ, ਮੀਟ ਵੀ ਲਿਆ ਕੇ ਖਵਾਇਆ ਗਿਆ। ਫਿਰ ਉਹਨਾਂ ਨੇ ਜ਼ੁਲਮ ਦੀਆਂ ਹੱਦਾਂ ਬੰਨੇ ਪਾਰ ਕਰਨ ਦੇ ਹੁਕਮ ਦਿੱਤੇ। ਜਸਵੀਰ ਕੌਰ ਦੱਸਦੇ ਨੇ, ਉਹ ਭੈਣ ਸਾਰੇ ਦਾਰੂ ਹੋਰ ਡੱਫ ਲਓ, ਅਜੇ ਤਾਂ ਦੋ ਪੁਲਿਸ ਜਵਾਨਾਂ ਦੇ ਬਦਲੇ ਦੀ ਅੱਗ ਮੱਚਣੀ ਸ਼ੁਰੂ ਹੋਈ ਹੈ। ਇਹ ਸਾਰੇ ਪਰਿਵਾਰ ਦਾ ਫਨਾਹ ਕਰਕੇ ਘੱਟੋ ਘੱਟ ਦਸ ਸਿਵੇ ਜਗਾ ਕੇ ਠੰਡੀ ਹੋਣੀ ਹੈ। ਮਾਰੇ ਗਏ ਪੁਲਿਸ ਵਾਲਿਆਂ ਦੇ ਸਰੀਰ 'ਚ ਜਿੰਨੇ ਖੂਨ ਦੇ ਤੁਪਕੇ ਡੁੱਲੇ ਨੇ, ਓਨੇ ਇਹ ਸਿੱਖੜੇ ਗੱਡੀ ਚਾੜ੍ਹ ਕੇ ਬਦਲਾ ਲੈਣਾ ਹੈ। ਡੀਐਸਪੀ ਸ਼ਰਮਾ ਦੇ ਖੂਨੀ ਫੁੰਕਾਰੇ ਕਿਸੇ ਫਨੀਅਰ ਤੋਂ ਘੱਟ ਨਹੀਂ ਸਨ, ਜੋ ਬੱਚੇ ਬੱਚੀਆਂ ਸਮੇਤ ਨੌਜਵਾਨਾਂ, ਮੁਟਿਆਰਾਂ, ਬਜ਼ੁਰਗ ਮਾਵਾਂ ਨੂੰ ਨਿਗਲਣ ਲਈ ਮਾਰੇ ਜਾ ਰਹੇ ਸਨ। ਇਹਨਾਂ ਦਾ ਇੱਕ ਇੱਕ ਕਰਕੇ ਕੱਦੂਕਸ਼ ਕਰਨਾ ਸ਼ੁਰੂ ਕਰ ਦਿਓ। ਉਸ ਦਾ ਖੂਨੀ ਹਾਸਾ ਖਾਮੋਸ਼ ਫਿਜ਼ਾ 'ਚ ਕਿਸੇ ਭਿਆਨਕ ਧਮਾਕੇ ਵਾਂਗ ਗੂੰਜਦਾ ਸੀ। ਜਸਵੀਰ ਕੌਰ ਨੇ ਦੱਸਿਆ, ਹੋਰ ਕੀ ਕੀ ਹੈ ਇਹਨਾਂ ਦੇ ਘਰੇ? ਜਨਾਬ, ਤਲਾਸ਼ੀ ਲੈ ਕੇ ਦੇਖ ਲੈਂਦੇ ਹਾਂ। ਰੁਪਏ, ਸੋਨਾ ਚਾਂਦੀ ਵੀ ਹੋਣਗੇ। ਬੇਵਕੂਫ, ਇਸ ਘਰੇ ਲੁੱਕ ਪਈ ਹੈ, ਰਸੋਈ 'ਚ ਜਾ ਕੇ ਲੁੱਕ ਤੱਤੀ ਕਰੋ। ਇੱਕੋ ਵਾਰ ਤੇ ਇੱਕਦਮ ਨਹੀਂ, ਇਹ ਤੱਤੀ ਲੁੱਕ ਨਹੀਂ ਪਾਉਣੀ ਇਹਨਾਂ ਤੇ, ਇਹ ਕਿਸ਼ਤਾਂ 'ਚ ਪਾਉਣੀ ਹੈ। ਸੰਤਾਲੀ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਜੋ ਸਾਡੇ ਤੋਂ ਹਿਸਾਬ ਮੰਗੇ ਨੇ, ਸਭ ਦਾ ਹਿਸਾਬ ਦੇਣਾ ਵਾ। ਹੁਣ ਹੋਰ ਨਵਾਂ ਹਿਸਾਬ ਸ਼ੁਰੂ ਹੋਵੇਗਾ। ਅਜਿਹਾ ਸਬਕ ਸਿਖਾਵਾਂਗੇ ਕਿ ਅੱਗੇ ਤੋਂ ਕੋਈ ਵੀ ਅੱਤਵਾਦੀਆਂ ਨੂੰ ਰੋਟੀ ਪਾਣੀ ਦੇਣੀ ਤਾਂ ਕੀ, ਉਸ ਦਾ ਪਰਛਾਵਾਂ ਤੱਕਣ ਤੋਂ ਪਹਿਲਾਂ ਪੁਲਿਸ ਦੀ ਵਰਦੀ ਤੇ ਡੀਐਸਪੀ ਸ਼ਰਮਾ ਨੂੰ ਯਾਦ ਕਰੇਗਾ। ਇਹ ਜ਼ੁਲਮ ਪਰਿਵਾਰ ਦੀ ਉਸ ਵੇਲੇ ਦੀ ਅਠਾਰਾਂ ਸਾਲ ਦੀ ਬੇਟੀ ਜਸਵੀਰ ਕੌਰ ਤੇ ਉਸ ਦੇ ਦਾਦਾ ਮਲੂਕ Singh ਕੁਝ ਵਿੱਥ ਤੋਂ ਦੇਖ ਰਹੇ ਸਨ। ਉਹ ਉਸ ਵੇਲੇ ਗੁਰਦੁਆਰਾ ਨਾਨਕਸਰ ਤੋਂ ਵਾਪਸ ਆਏ ਸਨ, ਜਿਨ੍ਹਾਂ ਨੇ ਪੁਲਿਸ ਦੀ ਦਰਿੰਦਗੀ ਦੇਖਦਿਆਂ ਲੁਕ ਛਿਪ ਕੇ ਗੁਆਂਢੀਆਂ ਦੇ ਘਰ ਪਨਾਹ ਲੈ ਲਈ। ਫਿਰ ਜੀ ਮੇਰੀ ਮਾਂ ਨੂੰ ਐਨ ਦਰਖਤ ਨਾਲ ਬੰਨ੍ਹ ਕੇ ਫਾਹਾ ਦਿੱਤਾ ਇਸ ਸੰਗਲ ਨਾਲ। ਉਹਨਾਂ ਦੇ ਗਲ 'ਚ ਸੰਗਲ ਦੀਆਂ ਕੁੰਡੀਆਂ ਫਸੀਆਂ ਅਸੀਂ ਦੇਖੀਆਂ। ਉਹਨਾਂ ਦੇ ਹੱਥ ਪੈਰ ਸਾੜੇ ਸੀ, ਤੱਤੀ ਲੁੱਕ ਪਾਉਂਦੇ ਰਹੇ, ਡੀਜ਼ਲ ਪਾਉਂਦੇ ਰਹੇ।
ਜਿਹੜਾ ਮੇਰਾ ਵੱਡਾ ਭਾਈ ਸੀ, ਉਹਦੇ ਚਿਹਰੇ ਤੇ ਕੱਦੂਕਸ਼ ਕਰਦੇ ਰਹੇ। ਕੱਦੂਕਸ਼ ਦੇ ਵਿੱਚ ਮਾਸ ਫਸਿਆ ਹੋਇਆ ਆਣ ਕੇ ਵੇਖਿਆ। ਫਿਰ ਮੇਰੇ ਛੋਟੇ ਭਰਾ ਦੀਆਂ ਲੱਤਾਂ ਬਾਹਾਂ ਤੋੜੀਆਂ ਸਨ। ਮੇਰੇ ਤਾਏ ਤੇ ਟਰੈਕਟਰ ਚੜਾਉਂਦੇ ਰਹੇ ਨੇ। ਸਰੀਰਾਂ ਦੀ ਇੰਨੀ ਭੰਨ ਤੋੜ ਕੀਤੀ ਹੋਈ ਸੀ। ਫਿਰ ਉਹ ਅੱਗਾਂ ਲਾ ਲਾ ਕੇ, ਫਿਰ ਵੀਰ ਜੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਕੋਈ ਵੀ ਕਸਰ ਛੱਡੀ ਹੋਵੇ। ਅਜੀਤ Singh ਦੇ ਘਰ ਫਿਰ ਸਾਰੇ ਪਰਿਵਾਰ ਨੂੰ ਗੋਲੀਆਂ ਮਾਰ ਕੇ ਸਵਾ ਕੁ ਸੱਤ ਵਜੇ ਖਤਮ ਕੀਤਾ। ਇਹੋ ਜਿਹੇ ਗੋਲੀਆਂ ਦੇ ਖੋਲਾਂ ਨਾਲ ਵਿਹੜਾ ਭਰਿਆ ਪਿਆ ਸੀ। ਚਲਾਈ ਗੋਲੀ ਦਾ ਖਾਲੀ ਖੋਲ ਦਿਖਾਉਂਦੇ ਨੇ। ਜਿਹੜੀ ਮੇਰੀ ਭਤੀਜੀ ਸੀ ਨਰਿੰਦਰਪਾਲ ਕੌਰ, ਉਹ ਤਾਂ ਤਿੰਨ ਸਾਲ ਦੀ ਸੀ। ਮੇਰਾ ਭਤੀਜਾ ਤੇ ਅਰਵਿੰਦਰ, ਜਿਹਦੇ ਮੱਥੇ 'ਚ ਗੋਲੀ ਲੱਗੀ, ਉਹ ਡੇਢ ਸਾਲ ਦਾ ਸੀ। ਉਦੋਂ ਮਾਂ ਦੇ ਕੁੱਛੜ ਵਿੱਚ ਸੀ, ਬਾਂਹ ਵੀ ਸੜੀ ਹੋਈ ਸੀ। ਜਿਹੜੀ ਕੁੜੀ ਸੀ ਤਾਏ ਦੀ ਪੋਤੀ, ਉਸ ਨੂੰ ਤਾਂ ਮਖੂ ਥਾਣੇ ਲੈ ਗਏ ਤੇ ਜਿਹੜਾ ਬੱਚਾ ਅਰਵਿੰਦਰ ਸੀ ਉਹਨੂੰ ਲਾਸ਼ਾਂ ਵਿੱਚ ਸੁੱਟ ਕੇ ਜ਼ੀਰੇ ਲੈ ਗਏ। ਉੱਥੇ ਡੀਐਸਪੀ ਸ਼ਰਮਾ ਆਂਹਦਾ ਸੀ ਕਿ ਇਸ ਨੂੰ ਠੁੱਡੇ ਮਾਰ-ਮਾਰ ਮਾਰ ਦਿਓ, ਸਹਿਕਦਾ ਕਿਉਂ ਹੈ? ਉੱਥੇ ਕੋਈ ਹੋਮਗਾਰਡ ਵਾਲਾ ਸੀ, ਬੈਂਕ 'ਚ ਗਨਮੈਨ ਸੀ, ਉਹ ਲੈ ਗਿਆ। ਉਹਨੇ ਫਰੀਦਕੋਟ ਹਸਪਤਾਲ 'ਚ ਦਾਖਲ ਕਰਵਾ ਦਿੱਤਾ, ਉਹ ਬਚ ਗਿਆ। ਪਰਿਵਾਰ ਨੂੰ ਮਾਰਨ ਤੇ ਬੱਚਿਆਂ ਦੇ ਗੋਲੀਆਂ ਮਾਰਨ ਬਾਅਦ ਵੀ ਪੁਲਿਸ ਦੀ ਪਿਆਸ ਅਜੇ ਵੀ ਬੁੱਝੀ ਨਹੀਂ ਸੀ। ਉਹ ਬਾਕੀ ਬਚ ਗਏ ਪਰਿਵਾਰਕ ਮੈਂਬਰਾਂ ਨੂੰ ਭਾਲਣ ਲੱਗ ਪਏ। ਜਦੋਂ ਸਾਨੂੰ ਛੇ ਵਜੇ ਜਾ ਕੇ ਕੁੰਦਨ Singh ਦੇ ਘਰੋਂ ਫੜਿਆ, ਡੀਐਸਪੀ ਨੇ ਕਿਹਾ ਕਿ ਜਿਹੜੇ ਨਾਨਕਸਰੋਂ ਆਏ ਨੇ, ਉੱਠ ਕੇ ਖੜ੍ਹੇ ਹੋ ਜਾਓ, ਇੱਧਰ ਬੈਠ ਜਾਓ। ਅਸੀਂ ਉੱਠ ਕੇ ਪਾਸੇ ਬੈਠ ਗਏ। ਮੇਰੇ ਦਾਦੇ ਮਲੂਕ Singh ਨੂੰ ਡੀਐਸਪੀ ਆਂਦਾ, ਅਸੀਂ ਤੁਹਾਡਾ ਸਾਰਾ ਪਰਿਵਾਰ ਮਾਰ ਦਿੱਤਾ, ਉੱਠੋ, ਤੁਹਾਨੂੰ ਦੋਹਾਂ ਨੂੰ ਵੀ ਗੋਲੀ ਮਾਰਨੀ ਹੈ। ਅਸੀਂ ਉੱਠ ਕੇ ਖੜ੍ਹੇ ਹੋ ਗਏ ਤੇ ਮੇਰਾ ਦਾਦਾ ਕਹਿੰਦਾ, ਫਿਰ ਚਲਾ ਦੇ ਗੋਲੀ, ਜੇ ਮੇਰਾ ਪਰਿਵਾਰ ਹੀ ਮਾਰਤਾ ਤਾਂ ਅਸੀਂ ਜੀ ਕੇ ਕੀ ਕਰਨਾ। ਉਸ ਤੋਂ ਬਾਅਦ ਉਹਨਾਂ ਸਾਨੂੰ ਮਾਰਿਆ ਤਾਂ ਨਹੀਂ, ਪਰ ਬੜੀ ਗਲਤ ਭਾਸ਼ਾ ਨਾਲ ਗੱਲ ਕਰਦਾ ਰਿਹਾ ਉਹ ਡੀਐਸਪੀ। ਫਿਰ ਬਾਅਦ ਦੇ ਵਿੱਚ ਸਾਨੂੰ ਉਹ ਸੱਤ ਅੱਠ ਵਜੇ ਥਾਣੇ ਲੈ ਗਏ। ਇਸਤਰੀਆਂ, ਮਰਦਾਂ ਤੇ ਬੱਚਿਆਂ ਤੋਂ ਬਾਅਦ ਬੇਜ਼ੁਬਾਨ ਪਸ਼ੂਆਂ ਦੀ ਵਾਰੀ ਆਈ। ਉਹਨਾਂ ਨਾਲ ਕੀ ਕੀਤਾ, ਜਸਵਿੰਦਰ ਕੌਰ ਦੀ ਜ਼ੁਬਾਨੀ। ਪਸ਼ੂਆਂ ਨੂੰ ਵੀ ਗੋਲੀਆਂ ਵੱਜੀਆਂ ਸਨ। ਇੱਕ ਗਾਂ ਨੂੰ ਵੱਜੀਆਂ ਹੋਈਆਂ ਸਨ, ਇੱਕ ਮੱਝ ਨੂੰ ਵੱਜੀਆਂ ਹੋਈਆਂ ਸਨ। ਮੈਂ ਕੁੰਦਨ Singh ਦੇ ਘਰੋਂ ਸਾਰਾ ਕੁਝ ਦੇਖਦੀ ਰਹੀ। ਇਹ ਖਾੜਕੂਆਂ ਨਾਲ ਚੱਲਿਆ ਜ਼ਬਰਦਸਤ ਮੁਕਾਬਲਾ ਦਰਸਾਇਆ। ਉਹਨਾਂ ਨੇ ਚਾਰ ਘੰਟੇ ਦਾ ਮੁਕਾਬਲਾ ਦਿਖਾਇਆ। ਮੁਕਾਬਲਾ ਤਾਂ ਪੰਦਰਾਂ ਮਿੰਟ ਵੀ ਨਹੀਂ ਚੱਲਿਆ, ਇੱਕੋ ਬਰਸਟ ਚੱਲਿਆ। ਪੁਲਿਸ ਨੇ ਅਜੀਤ Singh ਦੇ ਕੋਠਿਆਂ ਤੇ ਬੰਬ ਸੁੱਟੇ। ਰਾਤ ਨੂੰ ਆਣ ਕੇ ਸ਼ਰਾਬਾਂ ਪੀਂਦੇ ਰਹੇ। ਫਿਰ ਇੱਥੇ ਆ ਕੇ ਤੱਤਾ ਕਰ ਕਰ ਮੀਟ ਵੀ ਖਾਂਦੇ ਰਹੇ, ਜਦੋਂ ਕਿ ਦਾਰੂ ਮੀਟ ਤਾਂ ਘਰ 'ਚ ਅਸੀਂ ਕਿਤੇ ਵੜਨ ਨਹੀਂ ਸੀ ਦਿੱਤਾ। ਇੰਨਾ ਜ਼ਿਆਦਾ ਆਪਦਾ ਉਹ ਇੰਨਾ ਗਲਤ ਕੰਮ ਕਰਦੇ ਰਹੇ। ਭੈਣ ਜਸਬੀਰ ਕੌਰ। ਲਾਸ਼ਾਂ ਨਾਲ ਬੇਇਨਸਾਫੀ। ਲਾਸ਼ਾਂ ਦੇ ਪੋਸਟਮਾਰਟਮ ਤਾਂ ਕੀਤੇ ਜੀ ਉਹਨਾਂ ਨੇ ਜੀਰੇ ਹਸਪਤਾਲ ਦੇ ਵਿੱਚ, ਉਸ ਦੇ ਵਿੱਚ ਨਾ ਤਾਂ ਕਿਸੇ ਪਰਿਵਾਰ ਦੇ ਮੈਂਬਰ ਦੀ ਉਮਰ ਲਿਖੀ ਹੋਈ ਹੈ, ਨਾ ਜੋ ਅੱਤਿਆਚਾਰ ਕੀਤੇ ਉਹ ਲਿਖਿਆ, ਨਾ ਜਿਹੜੀਆਂ ਸੱਟਾਂ ਮਾਰੀਆਂ, ਨਾ ਜਿਹੜੇ ਅੰਗ ਪੈਰ ਸਾੜੇ ਜੀ ਉਹ ਲਿਖਿਆ, ਕੁਝ ਨਹੀਂ ਲਿਖਿਆ। ਕਿਸੇ ਦੇ ਇੱਕ ਗੋਲੀ ਵਿਖਾਈ ਹੈ, ਕਿਸੇ ਦੇ ਦੋ ਗੋਲੀਆਂ, ਜੋ ਉਹਨਾਂ ਨੇ ਸਾਰਾ ਕੁਝ ਝੂਠ ਲਿਖਿਆ। ਨਾ ਉਹਨਾਂ ਨੇ ਪਿੰਡ ਦਾ ਨਾਂ ਲਿਖਿਆ। ਉਹ ਤਾਂ ਜੀਰੇ ਸ਼ਮਸ਼ਾਨ ਘਾਟ 'ਤੇ ਲਿਜਾ ਕੇ ਲਾਸ਼ਾਂ ਦਾ ਸੰਸਕਾਰ ਕਰਨ ਲਈ ਧੱਕੇਸ਼ਾਹੀ ਕਰਨ ਲੱਗੇ, ਪਰ ਸਾਡੇ ਪਿੰਡ ਦੇ ਸਰਪੰਚ ਨੇ ਕੋਈ ਪ੍ਰੈਸ਼ਰ ਪਾ ਕੇ ਉਹਨੇ ਫਿਰ ਆਖਿਆ ਕਿ ਨਹੀਂ, ਲਾਸ਼ਾਂ ਪਿੰਡ 'ਚ ਲਿਜਾਵਾਂਗੇ। ਜ਼ੀਰੇ ਸ਼ਮਸ਼ਾਨ ਘਾਟ 'ਚ ਸਰਪੰਚ ਨੇ ਪਿੰਡ ਵਾਲਿਆਂ ਨੂੰ ਕਿਹਾ ਕਿ ਲਾਸ਼ਾਂ ਲੈ ਚਲੋ। ਦੋ ਵਜੇ ਸਨ, ਤਿੰਨ ਵਜੇ ਲਾਸ਼ਾਂ ਲੈ ਆਏ ਸਾਂ। ਮੈਂ ਤਾਂ ਚਾਹੁੰਦੀ ਸੀ ਬਈ ਇੱਥੇ ਆਪਦੇ ਘਰ ਕੋਲ ਸੰਸਕਾਰ ਕਰੀਏ। ਪਿੰਡ ਦੇ ਲੋਕ ਆਂਦੇ ਕਿ ਅਸੀਂ ਵੀ ਸਿਵਿਆਂ ਦੇ ਵਿੱਚ ਲੱਕੜਾਂ ਲੈ ਗਏ, ਉੱਥੇ ਸੰਸਕਾਰ ਕਰਨਾ। ਸੰਸਕਾਰ ਅਸੀਂ ਪਿੰਡ ਦੇ ਸਿਵਿਆਂ 'ਚ ਕੀਤਾ। ਇਕੱਲੀ ਇਕੱਲੀ ਲਾਸ਼ ਮੈਂ ਫਿਰ ਵੇਖੀ, ਬਹੁਤ ਮੰਦਾ ਹਾਲ ਕੀਤਾ ਹੋਇਆ ਸੀ। ਕਿਸੇ ਨੇ ਚੁੱਲ੍ਹੇ ਅੱਗ ਨਹੀਂ ਪਾਈ। ਉਸ ਦਿਨ ਜਿਹੜੀ ਇਹ ਘਟਨਾ ਵਾਪਰੀ ਹੈ, ਸਾਡੇ ਪਿੰਡ ਵਿੱਚ ਕਿਸੇ ਨੇ ਰੋਟੀ ਨਹੀਂ ਸੀ ਪਕਾਈ, ਚੁੱਲ੍ਹੇ ਅੱਗ ਨਹੀਂ ਸੀ ਪਾਈ, ਬੱਚੇ ਭੁੱਖੇ ਪਏ ਸਨ। ਇੰਨਾ ਜ਼ਿਆਦਾ ਅਫਸੋਸ ਕੀਤਾ ਸੀ, ਬਹੁਤ ਜ਼ਿਆਦਾ। ਮੇਰੇ ਭਰਾ ਨੂੰ ਮਾਰਨ ਤੋਂ ਬਾਅਦ ਅੱਠ ਦਿਨ ਸਕੂਲ ਨਹੀਂ ਸੀ ਲੱਗਾ। ਭੋਗ ਪਏ ਤੋਂ ਬਾਅਦ ਉਹਨਾਂ ਨੇ ਸਕੂਲ ਲਾਇਆ ਸੀ। ਭੋਗ ਵਾਲੇ ਦਿਨ ਕੀ ਹੋਇਆ, ਮੌਕੇ ਤੇ ਮੌਜੂਦ ਭੈਣ ਜਸਵੀਰ ਕੌਰ ਦੀ ਜ਼ੁਬਾਨੀ। ਉਹ ਜੀ ਥਾਣੇਦਾਰ ਸੀ ਨੌਰੰਗ Singh. ਜਦੋਂ ਭੋਗ ਪੈਣ ਤੋਂ ਪਹਿਲਾਂ ਪੁਲਿਸ ਆ ਗਈ, ਉਹਨਾਂ ਨੇ ਆਣ ਕੇ ਜਿਹੜਾ ਸਮਾਨ ਜਿਹੜੇ ਪਤੀਲੇ ਵਿੱਚ ਲੁੱਕ ਤੱਤੀ ਕਰਦੇ ਰਹੇ, ਕੱਦੂਕਸ਼ ਕੀਤਾ ਸੀ, ਹੋਰ ਜਿਹੜਾ ਸਮਾਨ ਸੀ ਉਹ ਆਣ ਕੇ ਜੁੱਤੀ ਸਮੇਤ ਗੁਰੂ ਗ੍ਰੰਥ ਸਾਹਿਬ ਵਾਲੇ ਕਮਰੇ ਵਿੱਚੋਂ ਚੁੱਕ ਚੁੱਕ ਕੇ ਲਿਜਾਂਦਾ ਰਿਹਾ। ਉਹ ਆਂਦਾ ਸੀ, ਨਾ ਤਾਂ ਸਪੀਕਰ ਲਾ ਕੇ ਭੋਗ ਪੈਣ ਦੇਣਾ, ਨਾ ਇਹਨਾਂ ਦੇ ਘਰ ਬਾਹਰੋਂ ਰਿਸ਼ਤੇਦਾਰ ਆਉਣ ਦੇਣੇ ਨੇ, ਨਾ ਇਕੱਠ ਹੋਣ ਦੇਣਾ, ਘਰ ਦੇ ਘਰ ਦੇ ਮੈਂਬਰ ਭੋਗ ਪਾਉਣ। ਬਹੁਤ ਗਲਤ ਭਾਸ਼ਾ ਨਾਲ ਉਸ ਦਿਨ ਸਾਡੇ ਨਾਲ ਗੱਲਬਾਤ ਕਰਦੇ ਰਹੇ। ਫਿਰ ਕਿਸਾਨ ਯੂਨੀਅਨ ਦੇ ਬੰਦੇ ਸੀ, ਫੈਡਰੇਸ਼ਨ ਦੇ ਬੰਦੇ ਸੀ, ਫਿਰ ਬਾਬਾ ਜੋਗਿੰਦਰ Singh ਆਇਆ ਸੀ, ਬਾਬਾ ਠਾਕਰ Singh ਸੀ, ਫਿਰ ਹੋਰ ਵੀ ਬਹੁਤ ਸਾਰੇ ਸੀ। ਸਰਕਾਰ ਵੱਲੋਂ ਕੋਈ ਰਿਆਇਤ ਜਾਂ ਪੁਲਿਸ ਮਹਿਕਮੇ ਵੱਲੋਂ ਕੋਈ ਮਾਫੀ ਮੰਗਣ ਬਾਰੇ ਪੁੱਛਣ ਤੇ ਉਹਨਾਂ ਦੱਸਿਆ, ਮੁਆਵਜ਼ਾ ਤਾਂ ਕੀ ਮਿਲਣਾ ਸੀ, ਉਸ ਵੇਲੇ ਮੇਰੇ ਦੋਹੇ ਭਾਈਆਂ ਨੂੰ ਤਾਂ ਖਾੜਕੂ ਲਿਖ ਦਿੱਤਾ ਤੇ ਅੱਜ ਤੱਕ ਉਹਨਾਂ ਗਲਤੀ ਮੰਨੀ ਨਹੀਂ। ਅੱਜ ਵੀ ਗਲਤ ਵਿਹਾਰ ਕਰਦੇ ਨੇ ਸਾਡੇ ਨਾਲ, ਅੱਜ ਵੀ ਉਹੀ ਵਿਹਾਰ। ਕਿਸੇ ਨਾ ਕਿਸੇ ਤੋਂ ਝੂਠੀ ਦਰਖਾਸਤ ਦਵਾ ਦਿੰਦੇ ਨੇ, ਝੂਠੀ ਦਰਖਾਸਤ ਨਾਲ ਸਾਨੂੰ ਇੰਨਾ ਪਰੇਸ਼ਾਨ ਕਰਦੇ ਨੇ। ਉਹੀ ਇਕਾਨਵੇਂ ਵਾਲੀ ਭਾਸ਼ਾ ਨਾਲ ਅੱਜ ਵੀ ਗੱਲ ਕਰਦੇ ਨੇ। ਕੁਝ ਚਿਰ ਪਹਿਲਾਂ ਕਿਸੇ ਨੂੰ ਜਬਰੀ ਰਾਹ ਦਬਾਉਂਦੇ ਸੀ, ਪੁਲਿਸ ਆ ਕੇ ਧੱਕੇਸ਼ਾਹੀ ਕਰਨ ਲੱਗੀ। ਮੇਰਾ ਬੇਟਾ ਵੀਡੀਓ ਬਣਾਉਣ ਲੱਗਾ ਤਾਂ ਗਲ ਪੈ ਗਏ, ਧਮਕੀਆਂ ਦਿੰਦੇ ਨੇ ਕਿ ਨਸ਼ੇ ਦੇ ਨਜਾਇਜ਼ ਪਰਚੇ ਕਰ ਦੇਵਾਂਗੇ। ਕਿਸੇ ਨਾ ਕਿਸੇ ਦਾ ਬਹਾਨਾ ਬਣਾ ਕੇ ਸਾਨੂੰ ਅੱਜ ਵੀ ਜਲੀਲ ਕੀਤਾ ਜਾਂਦਾ ਹੈ, ਅੱਜ ਵੀ ਥਾਣਿਆਂ 'ਚ ਤੰਗ ਪਰੇਸ਼ਾਨ ਕੀਤਾ ਜਾਂਦਾ। ਇਹ ਘਰ ਰੱਖਿਆ ਹੋਇਆ ਸੀ, ਮੂੰਹ ਬੋਲਦੀ ਤਸਵੀਰ ਆ ਇੱਕ। ਜਿਹੜਾ ਵੀ ਭੈਣ ਭਰਾ ਆਉਂਦੇ ਨੇ ਉਹ ਦੇਖਦੇ ਨੇ ਇੱਥੇ ਵੀ ਇੰਨਾ ਅੱਤਿਆਚਾਰ ਉਸ ਵੇਲੇ ਦੀ ਸਰਕਾਰ ਨੇ ਕੀਤਾ, ਤਾਂ ਹੀ ਅਜੇ ਤੱਕ ਨਹੀਂ ਢਾਇਆ। ਸ਼ਹੀਦ ਮਾਤਾ ਇਕਬਾਲ ਕੌਰ ਦੇ ਪੋਤੇ ਸ਼ਹੀਦ ਭਾਈ ਰਾਜਵਿੰਦਰ Singh ਦਾ ਸੇਵਾ ਮੁਕਤ ਅਧਿਆਪਕ ਗਿਆਨੀ ਮਾਸਟਰ ਗੁਰਦਾਸ Singh ਜੀ ਦੇ ਬੋਲ ਨੇ। ਡੀਐਸਪੀ ਦੇਵਰਾਜ ਸ਼ਰਮਾ ਸੀ, ਉਹਨਾਂ ਨੂੰ ਵੀ ਪੁੱਛਿਆ, ਬਈ ਤਿੰਨ ਵੱਜ ਕੇ ਪੈਂਤੀ ਮਿੰਟ ਤੇ ਤਾਂ ਬੱਚੇ ਨੂੰ ਛੁੱਟੀ ਹੋਈ ਤੇ ਉਹ ਸਟੂਡੈਂਟ ਸੀ, ਆ ਮੇਰੇ ਸਾਰੇ ਰਜਿਸਟਰ ਦੱਸੀ ਜਾਂਦੇ ਨੇ, ਇੰਨੀ ਛੇਤੀ ਉਹ ਉਗਰਵਾਦੀ ਕਿਵੇਂ ਬਣ ਗਿਆ? ਤੁਸੀਂ ਉਹਦੇ ਤੇ ਨੌ ਐਮ ਐਮ ਦਾ ਰਿਵਾਲਵਰ ਵੀ ਫਿੱਟ ਕਰਤਾ, ਬਈ ਇਹਦੇ ਕੋਲ ਨੌ ਐਮ ਐਮ ਦਾ ਰਿਵਾਲਵਰ ਹੀ ਸੀ। ਡੀਐਸਪੀ ਆਖਣ ਲੱਗਿਆ, ਜਿਹੜੀ ਪੁਲਿਸ ਆ ਨਾ ਪੁਲਿਸ, ਪੁਲਿਸ ਦੇ ਹੱਥ ਬਹੁਤ ਮਜ਼ਬੂਤ ਹੈ, ਤੁਸੀਂ ਇਸ ਚੀਜ਼ ਤੋਂ ਕੀ ਲੈਣਾ, ਤੁਸੀਂ ਇਸ ਵਿੱਚ ਦਖਲ ਨਾ ਦਿਓ, ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ ਸਾਨੂੰ ਸਾਡੀ ਕਾਰਵਾਈ ਕਰਨ ਦਿਓ, ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ ਉਹ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਸਮਝ ਗਿਆ ਨਾ, ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਮੈਂ ਕਿਹਾ ਜਿੰਨਾ ਚਿਰ ਝੱਲਣਗੀਆਂ ਓਨਾ ਚਿਰ ਝੱਲਾਵਾਂਗੇ, ਫਿਰ ਬਾਅਦ 'ਚ ਜੋ ਹੋਏਗਾ ਬਾਅਦ 'ਚ ਦੇਖਾਂਗੇ। ਇਹ ਮੈਂ ਸਾਫ਼ ਤੌਰ 'ਤੇ ਕਿਹਾ ਸੀ। ਦਸਵੀਂ ਜਮਾਤ ਵਿੱਚ ਪੜ੍ਹਦਾ ਸੀ ਜੀ, ਨਾਂ ਸੀ ਉਹਦਾ ਰਾਜਵਿੰਦਰ Singh. ਮੈਂ ਦਸਵੀਂ ਜਮਾਤ ਦਾ ਇੰਚਾਰਜ ਸੀਗਾ, ਹਾਜ਼ਰੀ ਮੇਰੇ ਕੋਲ ਸੀ। ਬਹੁਤ ਹੀ ਵਧੀਆ ਸਟੂਡੈਂਟ ਸੀਗਾ, ਬਹੁਤ ਹੀ ਵਧੀਆ ਸਟੂਡੈਂਟ ਸ਼ਬਦਾਂ 'ਤੇ ਜ਼ੋਰ ਦਿੰਦੇ ਨੇ। ਇੱਥੋਂ ਤੱਕ ਕਿ ਸਾਨੂੰ ਉਮੀਦ ਸੀ ਬੱਚਾ ਮੈਰਿਟ 'ਚ ਆਵੇਗਾ, ਕਿਉਂਕਿ ਆਲਰੇਡੀ ਸਕਾਲਰਸ਼ਿਪ ਤਾਂ ਉਹ ਲੈ ਹੀ ਰਿਹਾ ਸੀ। ਬਸ ਦੋਨੋਂ ਮਾਰਤੇ। ਸ਼ਹੀਦ ਭਾਈ ਜਸਵੰਤ Singh ਖਾਲੜਾ ਨੇ ਘਰ ਆ ਕੇ ਸਾਰੀ ਵਿਥਿਆ ਸੁਣੀ, ਜਸਵੀਰ ਕੌਰ ਦੱਸਦੇ ਨੇ। ਉਸ ਵੇਲੇ ਜਸਵੰਤ Singh ਖਾਲੜਾ ਨੇ ਮੰਗ ਕੀਤੀ ਸੀ ਉਹਨਾਂ ਦੇ ਕੇਸ 'ਚ ਚਾਲੂ ਕਰਨ ਦੀ, ਪਰ ਸੁਣਵਾਈ ਕੋਈ ਨਹੀਂ। ਮੇਰਾ ਬਾਪ ਤਾਂ ਦਲਬੀਰ Singh ਖੇਤੀਬਾੜੀ ਕਰਦਾ ਸੀ, ਅਨਪੜ੍ਹ ਸੀ, ਨਾ ਮੇਰਾ ਦਾਦਾ ਕਿਤੇ ਜਾਣ ਜੋਗਾ ਸੀ, ਸਾਰੇ ਤਾਂ ਬੌਂਦਲੇ ਪਏ ਸਨ। ਭਿਆਨਕ ਕਿੱਲੀ ਬੋਦਲਾ ਖੂਨੀ ਕਾਂਡ ਹਿੰਦੂਤਵੀ ਹਕੂਮਤ ਦੇ ਮਨੁੱਖੀ ਅਧਿਕਾਰਾਂ ਦੇ ਮਖੌਟੇ ਤੇ ਇੱਕ ਕਲੰਕੀ ਚਪੇੜ ਹੈ। ਅੱਜ ਵੀ ਜਿਹੜੇ ਲੋਕ ਬੇਅੰਤ Singh ਤੇ ਕੇ ਪੀ ਐਸ ਗਿੱਲ ਨੂੰ ਸ਼ਾਂਤੀ ਦਾ ਮਸੀਹਾ ਸਾਬਤ ਕਰਦੇ ਰਹਿੰਦੇ ਨੇ, ਅਮਨ ਸ਼ਾਂਤੀ ਲਿਆਂਦੀ ਸੀ, ਉਹ ਇਹ ਸ਼ਾਂਤੀ ਸੀ ਜਿਹੜੇ ਵਸਦੇ ਘਰਾਂ ਨੂੰ ਕਤਲਗਾਹਾਂ 'ਚ ਬਦਲ ਦਿੱਤਾ ਸੀ।
ਜ਼ਰੂਰੀ ਨਹੀਂ ਹੁੰਦਾ ਕਿ ਮੱਚ ਚੁੱਕੇ ਰਾਖ ਬਣ ਗਏ ਸਿਵਿਆਂ ਵਿੱਚੋਂ ਕੋਈ ਚਿੰਗਾਰੀ ਨਾ ਭਖੇ। ਇਸ ਭਿਆਨਕ ਖੂਨੀ ਕਾਂਡ 'ਚ ਕੋਹ-ਕੋਹ ਕੇ ਪਰਿਵਾਰ ਦੇ ਮੈਂਬਰਾਂ ਨੂੰ ਸ਼ਹੀਦ ਕਰਨ ਵਾਲਿਆਂ ਦੇ ਨਾਂ ਹਨ। ਨੰਬਰ ਇੱਕ ਮਾਤਾ ਇਕਬਾਲ ਕੌਰ ਨੱਬੇ ਸਾਲ, ਨੰਬਰ ਦੋ ਮਾਤਾ ਜਸਵਿੰਦਰ ਕੌਰ ਚਾਲੀ ਸਾਲ ਨੂੰਹ, ਨੰਬਰ ਤਿੰਨ ਭਾਈ ਸੁਖਵਿੰਦਰ Singh ਇੱਕੀ ਸਾਲ ਪੋਤਾ, ਨੰਬਰ ਚਾਰ ਭਾਈ ਰਾਜਵਿੰਦਰ Singh ਪੰਦਰਾਂ ਸਾਲ ਪੋਤੇ, ਦੋਹੇ ਸਕੇ ਭਰਾ, ਨੰਬਰ ਪੰਜ ਭਾਈ ਅਜੀਤ Singh ਪੰਜਾਹ ਸਾਲ ਉਮਰ ਪੁੱਤ, ਨੰਬਰ ਛੇ ਲਖਵਿੰਦਰ ਕੌਰ ਪਤਨੀ ਅਜੀਤ Singh ਪੰਤਾਲੀ ਸਾਲ ਨੂੰਹ, ਨੰਬਰ ਸੱਤ ਮਨਜੀਤ ਕੌਰ ਉੱਨੀ ਸਾਲ ਪੋਤ ਨੂੰਹ। ਇਹ ਸਾਰੇ ਵਰਤਾਰੇ ਤੇ ਟੀਮ ਆਜ਼ਾਦ punjab ਪ੍ਰੋਡਕਸ਼ਨ ਵੱਲੋਂ ਇੱਕ ਦਸਤਾਵੇਜ਼ੀ ਫਿਲਮ ਤੈਂ ਕੀ ਦਰਦ ਨਾ ਆਇਆ ਵੀ ਤਿਆਰ ਕੀਤੀ ਸੀ, ਜੋ ਕਿ ਪਾਠਕ ਯੂਟਿਊਬ ਤੇ ਰੋਮਨ 'ਚ ਤੈਂ ਕੀ ਦਰਦ ਨਾ ਆਇਆ ਨਾਲ ਲਿਖ ਕੇ ਟੀਵੀ ਲਿਖ ਕੇ ਦੇਖ ਸਕਦੇ ਹਨ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ ਨੌਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।